ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਸੋ ਦੋਸਤੋ, ਅੱਜ ਆਪਾਂ ਗੱਲ ਕਰਨੀ ਹੈ, ਫਿਲਮ ਰਿਲੀਜ਼ ਹੋਈ ਹੈ ਹੈਪੀ ਖੁਸ਼ ਹੋ ਗਿਆ, ਜਿਹਦੇ ਵਿੱਚ ਨੇ ਜੀ ਨਰੇਸ਼ ਕਥੂਰੀਆ, ਦੀਦਾਰ ਗਿੱਲ, ਹਨੀ ਮੱਟੂ, ਜਤਿੰਦਰ ਕੌਰ, ਹਰਦੀਪ ਗਿੱਲ, ਆਪਣਾ ਗੁਰਮੀਤ ਸਾਜਨ, ਗੁਰਦਿਆਲ ਪਾਰਸ, ਹਰਬੀ ਸੰਘਾ ਤੇ ਹੋਰ ਵੀ ਆਰਟਿਸਟ ਨੇ ਕਾਫੀ ਫਿਲਮ ਦੇ ਵਿੱਚ। ਸੋ ਮੇਨ ਆਰਟਿਸਟ ਇਹ ਨੇ। ਫਿਲਮ ਨੂੰ ਲਿਖਿਆ ਜੀ ਨਰੇਸ਼ ਕਥੂਰੀਆ ਨੇ ਔਰ ਡਾਇਰੈਕਟ ਕੀਤਾ ਆ ਸ਼ਿਤਿਜ ਚੌਧਰੀ ਨੇ। ਫਿਲਮ ਦੀ ਕਹਾਣੀ ਦੀ ਗੱਲ ਕਰਦੇ ਹਾਂ ਕਿ ਫਿਲਮ ਦੇ ਵਿੱਚ ਤਿੰਨ ਦੋਸਤ ਨੇ, ਨਰੇਸ਼ ਕਥੂਰੀਆ, ਹਨੀ ਮੱਟੂ ਤੇ ਦੀਦਾਰ ਗਿੱਲ। ਤਿੰਨਾਂ ਦਾ ਕੰਮ ਹੈ ਜੀ ਠੱਗੀ ਮਾਰਨਾ ਲੋਕਾਂ ਦੇ ਨਾਲ, ਉਹਨਾਂ ਨੂੰ ਬੇਵਕੂਫ ਬਣਾਉਣਾ। ਸੋ ਇਸੇ ਤਰ੍ਹਾਂ ਹੀ ਸਟਾਰਟਿੰਗ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਉਹ ਕੁਝ ਕੁ ਲੋਕਾਂ ਦੇ ਨਾਲ ਇਹ ਕਹਿ ਕੇ ਠੱਗੀ ਮਾਰਦੇ ਨੇ ਕਿ 2 ਲੱਖ ਰੁਪਏ ਦੇ ਵਿੱਚ ਅਸੀਂ ਤੁਹਾਨੂੰ SHO ਭਰਤੀ ਕਰਾਵਾਂਗੇ। ਉਹਨਾਂ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ। ਉਸ ਤੋਂ ਬਾਅਦ ਉਹਨਾਂ ਨੂੰ ਵੱਖ-ਵੱਖ ਥਾਣਿਆਂ ਦਾ ਚਾਰਜ ਦੇ ਕੇ ਭੇਜਿਆ ਜਾਂਦਾ ਤੇ ਪਿੱਛੋਂ ਪੈਸੇ ਲੈ ਕੇ ਉਹ ਗਾਇਬ ਹੋ ਜਾਂਦੇ ਨੇ। ਉਸ ਤੋਂ ਬਾਅਦ ਅੱਗੇ ਦਿਖਾਇਆ ਗਿਆ ਕਿ ਇੱਕ ਉਹਨਾਂ ਦੇ ਮਨ 'ਚ ਪਲਾਨ ਆਉਂਦਾ ਕਿ ਉਹ ਟੀਵੀ ਤੇ ਖਬਰ ਦੇਖਦੇ ਨੇ ਕਿ ਇੱਕ ਬੱਚੇ ਨੂੰ ਆਪਣਾ ਪੁਰਾਣਾ ਜਨਮ ਯਾਦ ਆ ਗਿਆ। ਸੋ ਉਹਨਾਂ ਨੂੰ ਲੱਗਦਾ ਕਿ ਇਹ ਪਲਾਨ ਤੇ ਕੰਮ ਕੀਤਾ ਜਾ ਸਕਦਾ ਹੈ। ਸੋ ਉਹ ਇੱਕ ਬੰਦੇ ਬਾਰੇ ਛਾਣਬੀਣ ਕਰਦੇ ਨੇ ਜਿਹੜਾ ਕਿ ਪਿੱਛੋਂ ਬਹੁਤ ਜ਼ਿਆਦਾ ਜ਼ਮੀਨ ਜਾਇਦਾਦ ਛੱਡ ਕੇ ਗਿਆ ਆ। ਸੋ ਉਹਦੀ ਡੈਥ ਹੋ ਚੁੱਕੀ ਹੈ। ਸੋ ਉਹਦੇ ਬਾਰੇ ਸਾਰਾ ਕੁਝ ਜਾਣ ਕੇ ਤਾਂ ਉਸ ਤੋਂ ਬਾਅਦ ਉਹ ਉਸ ਮਤਲਬ ਬੰਦੇ ਦੇ ਘਰੇ, ਉਸ ਬੰਦੇ ਦੇ ਪਿੰਡ ਜਾਂਦੇ ਨੇ ਕਿ ਖੁਸ਼ਹਾਲ ਸਿੰਘ, ਨਰੇਸ਼ ਕਥੂਰੀਆ ਕਹਿੰਦੇ ਨੇ ਕਿ ਖੁਸ਼ਹਾਲ ਸਿੰਘ ਮੈਂ ਆ, ਸੋ ਮੇਰਾ ਦੁਬਾਰਾ ਸ਼ਹਿਰ ਦੇ ਵਿੱਚ ਜਨਮ ਹੋਇਆ ਹੈ। ਪਹਿਲਾਂ ਤਾਂ ਉਹਨਾਂ ਦੀ ਗੱਲ ਤੇ ਕੋਈ ਯਕੀਨ ਨਹੀਂ ਕਰਦਾ, ਪਰ ਉਹਨਾਂ ਨੇ ਸਾਰਾ ਕੰਮ ਵਰਕਆਊਟ ਹੀ ਇੰਨਾ ਵਧੀਆ ਤਰੀਕੇ ਨਾਲ ਕੀਤਾ ਹੁੰਦਾ ਕਿ ਸਾਰੇ ਜਾਣੇ ਯਕੀਨ ਮਤਲਬ ਕਰਦੇ ਨੇ ਉਹ 'ਤੇ। ਅਤੇ ਉਹ ਜਾ ਕੇ ਆਪਣੇ ਜਿਹੜੇ ਘਰ ਦੇ ਨੇ, ਆਪਣੀ ਮਾਂ ਜਤਿੰਦਰ ਕੌਰ ਔਰ ਭਰਾ ਨੇ ਜਿਹੜੇ ਗੁਰਮੀਤ ਸਾਜਨ, ਗੁਰਦਿਆਲ ਪਾਰਸ ਅਤੇ ਉਹਨਾਂ ਦਾ ਪਰਿਵਾਰ, ਉਹਨਾਂ ਦੇ ਨਾਲ ਰਹਿਣਾ ਸ਼ੁਰੂ ਕਰ ਦਿੰਦੇ ਨੇ ਤਾਂ ਕਿ ਜਿਹੜੀ ਜ਼ਮੀਨ ਹੈ 7 ਕਰੋੜ ਦੀ, ਉਹ ਆਪਣੇ ਨਾਮ ਦੁਬਾਰਾ ਲਵਾਈ ਜਾ ਸਕੇ। ਜਿਸ ਖੁਸ਼ਹਾਲ ਸਿੰਘ ਦੀ ਡੈਥ ਹੋ ਗਈ, ਉਹਨੂੰ 7 ਕਰੋੜ ਦੀ ਜ਼ਮੀਨ ਆਉਂਦੀ ਹੁੰਦੀ। ਸੋ ਡਰਾਮਾ ਅੱਗੇ ਵੱਧਦਾ ਜੀ, ਐਂਟਰੀ ਹੁੰਦੀ ਹੈ ਗੁਰਪ੍ਰੀਤ ਭੰਗੂ ਜੀ ਦੀ, ਸੋ ਜਿਹੜੇ ਕਿ ਖੁਸ਼ਹਾਲ ਸਿੰਘ ਦੇ ਮਤਲਬ ਧਰਮ ਪਤਨੀ ਸੀ। ਸੋ ਉਹਨਾਂ ਨੂੰ ਲੱਗਦਾ ਕਿ ਹੁਣ ਜੇ ਖੁਸ਼ਹਾਲ ਵਾਪਸ ਆ ਗਿਆ ਤਾਂ ਮੈਂ ਹੀ ਤੇਰੀ ਘਰ ਵਾਲੀ ਹਾਂ। ਸੋ ਜਿਹੜੀ ਉਹਨਾਂ ਦੀ ਉਮਰ ਤਕਰੀਬਨ 60 ਸਾਲ ਦਿਖਾਈ ਗਈ ਹੈ ਔਰ ਜਿਹੜੇ ਨਰੇਸ਼ ਕਥੂਰੀਆ ਨੇ, ਜਿਨ੍ਹਾਂ ਨੇ ਹੁਣ ਜਨਮ ਲਿਆ ਹੈ ਇਸ ਦੁਨੀਆ ਦੇ ਵਿੱਚ, ਉਹਨਾਂ ਦੀ ਉਮਰ ਤਕਰੀਬਨ 25-26 ਸਾਲ ਦਿਖਾਈ ਗਈ ਹੈ। ਸੋ ਇਹ ਡਰਾਮਾ ਚੱਲਦਾ ਜੀ, ਇਹ ਮਤਲਬ ਕਹਾਣੀ ਅੱਗੇ ਅਨਫੋਲਡ ਹੁੰਦੀ ਹੈ। ਸੋ ਐਂਡ ਦੇ ਵਿੱਚ ਦਿਖਾਇਆ ਗਿਆ ਹੈ ਕਿ ਕੀ ਉਹ ਫੜੇ ਜਾਣਗੇ, ਕਿ ਜਿਨ੍ਹਾਂ ਨੂੰ ਉਹ ਬੇਵਕੂਫ ਲੋਕਾਂ ਨੂੰ ਬਣਾਇਆ, ਕਿ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ, ਕਿ ਪੁਲਿਸ ਨੂੰ ਫੜੀ ਜਾਊਗੀ ਜਾਂ ਉਹ ਆਪਣੀ ਜਿਹੜੀ ਜਾਇਦਾਦ ਲੈਣ ਦੇ ਵਿੱਚ ਕਾਮਯਾਬ ਹੋ ਸਕਣਗੇ। ਇਹ ਫਿਲਮ ਦਾ ਪੂਰਾ ਸਾਰਾਂਸ਼ ਹੈ। ਦੋਸਤੋ, ਜਿਵੇਂ ਫਿਲਮ ਦੀ ਕਹਾਣੀ ਦੀ ਆਪਾਂ ਗੱਲ ਕਰੀਏ, ਮੈਨੂੰ ਨਾ ਇਹ ਕਨਸੈਪਟ ਚੰਗਾ ਔਰ ਡਿਫਰੈਂਟ ਲੱਗਿਆ ਸੀ। ਜਦੋਂ ਟ੍ਰੇਲਰ ਵੀ ਆਇਆ ਸੀ, ਮੈਨੂੰ ਟ੍ਰੇਲਰ ਵੀ ਚੰਗਾ ਲੱਗਿਆ ਸੀ। ਸੋ ਮੈਨੂੰ ਲੱਗਿਆ ਸੀ ਥੋੜ੍ਹਾ ਜਿਹਾ ਅਲੱਗ ਹਟਵਾਂ ਆਪਣਾ ਹੈਗਾ ਆ। ਸੋ ਪਰ ਕੁਛ ਕੁ ਫਿਲਮ ਜਦੋਂ ਸਟਾਰਟ ਹੁੰਦੀ ਹੈ, ਫਿਲਮ ਸਟਾਰਟ ਹੋਣ ਤੋਂ 15 ਤੋਂ 20 ਮਿੰਟ ਬਾਅਦ ਜਦੋਂ ਉਹ ਪੋਰਸ਼ਨ ਨਿਕਲ ਜਾਂਦਾ ਹੈ ਪੁਲਿਸ SHO ਵਾਲਾ ਬਣਾਉਣ ਵਾਲਾ, ਉਦੋਂ ਤੱਕ ਮੈਨੂੰ ਬਹੁਤ ਐਂਟਰਟੇਨਿੰਗ ਲੱਗਿਆ। ਮੈਨੂੰ ਲੱਗਿਆ ਸੀ ਕਿ ਹਾਂ, ਫਿਲਮ ਦੇ ਵਿੱਚ ਦਮ ਹੈ। ਪਰ ਜਦੋਂ ਪੋਰਸ਼ਨ ਸਟਾਰਟ ਹੋਇਆ ਆ ਦੁਬਾਰਾ ਜਨਮ ਲੈਣ ਵਾਲਾ, ਤੋਂ ਇਹੀ ਪੋਰਸ਼ਨ ਐਂਡ ਤੱਕ ਜਾਂਦਾ ਆ। ਉਦੋਂ ਬਾਅਦ ਫਿਲਮ ਬਹੁਤ ਵੀਕ ਹੈ। ਫਿਲਮ ਦਾ ਰਾਈਟਿੰਗ, ਸਕਰੀਨ ਪਲੇ ਬਹੁਤ ਵੀਕ ਹੈ। ਉਦੋਂ ਬਾਅਦ ਕਿਤੇ ਵੀ ਕਿਤੇ ਖੁੱਲ੍ਹ ਕੇ ਹਾਸਾ ਨਹੀਂ ਆਇਆ ਮੈਨੂੰ ਫਿਲਮ ਦੇ ਵਿੱਚ, ਮਤਲਬ ਇੰਨਾ ਇੰਜੋਏ ਨਹੀਂ ਕਰ ਪਾਇਆ, ਕਿਉਂਕਿ ਨਰੇਸ਼ ਕਥੂਰੀਆ ਦੀ ਜਿਹੜੀ ਫਿਲਮਾਂ ਨੇ ਪਹਿਲਾਂ, ਉਹ ਕਾਮੇਡੀ ਦੇ ਕਿੰਗ ਮੰਨੇ ਜਾਂਦੇ ਨੇ ਲਿਖਣ ਵਾਲੇ ਮਾਮਲੇ ਦੇ ਵਿੱਚ, ਕਿ ਆਪਾਂ ਨੂੰ ਉਹਨਾਂ ਨੇ ਕਿੰਨੀਆਂ ਵੱਡੀ ਵੱਡੀਆਂ ਹਿੱਟ ਫਿਲਮਾਂ ਦਿੱਤੀਆਂ ਨੇ। ਪਰ ਇਸ ਫਿਲਮ ਨੇ ਮੈਨੂੰ ਨਿਰਾਸ਼ ਕੀਤਾ ਆ।
ਕਿਉਂਕਿ ਜੇ ਦੇਖਿਆ ਜਾਵੇ ਤਾਂ ਇੰਨਾ ਕੁ ਮਾੜਾ ਸਕਰੀਨ ਪਲੇ ਹੈ। ਸੋ ਮੈਂ ਇੱਦਾਂ ਬੈਠਾ ਦੇਖ ਰਿਹਾ ਸੀ, ਕਿਤੇ ਕਿਤੇ ਮਾੜੀ ਜਿਹੀ ਮੁਸਕਾਨ ਮਤਲਬ ਆਉਂਦੀ ਸੀਗੀ, ਪਰ ਮੈਨੂੰ ਲੱਗ ਰਿਹਾ ਸੀ ਹੋ ਕੀ ਗਿਆ। ਚਲੋ ਮੈਂ ਮੰਨਦਾ ਕਿ ਆਪਾਂ ਸੋਚਦੇ ਹੁੰਦੇ ਕਿ ਜਿਹੜੀ ਕਾਮੇਡੀ ਫਿਲਮ ਹੁੰਦੀ ਹੈ ਉਹਦੇ ਵਿੱਚ ਲੌਜਿਕ ਨਾਮ ਦੀ ਕੋਈ ਚੀਜ਼ ਨਹੀਂ ਹੁੰਦੀ, ਦਿਮਾਗ ਘਰੇ ਛੱਡ ਕੇ ਜਾਓ ਆਪਣਾ, ਹੈ ਨਾ। ਪਰ ਇਹਦੇ ਵਿੱਚ ਚਲੋ ਮੈਂ ਮੰਨਦਾ ਉਹ ਜਿਹੜੀ ਚੀਜ਼ ਦਿਖਾਈ ਗਈ ਹੈ ਕੋਈ ਲੌਜਿਕ ਤਾਂ ਹੁੰਦਾ ਨਹੀਂ, ਕਿਉਂਕਿ ਬੰਦਾ ਆਰਾਮ ਨਾਲ ਫੜਿਆ ਜਾਊਗਾ ਇਸ ਤਰੀਕੇ ਨਾਲ ਜੇ ਮੈਂ ਕਹੂੰਗਾ ਕਿ ਮੇਰਾ ਨਵਾਂ ਜਨਮ ਹੋਇਆ ਆ। ਪਰ ਚਲੋ ਫਿਲਮ ਹੈ, ਮਤਲਬ ਕਿ ਕੋਈ ਚੱਕਰ ਨਹੀਂ, ਫਿਲਮ ਦੇ ਵਿੱਚ ਸਭ ਕੁਝ ਜਾਇਜ਼ ਹੈ, ਪਰ ਫਿਲਮ ਐਂਟਰਟੇਨ ਵੀ ਤਾਂ ਕਰੇ ਨਾ। ਪਰ ਇਸ ਫਿਲਮ ਨੇ ਸਾਨੂੰ ਐਂਟਰਟੇਨ ਨਹੀਂ ਕੀਤਾ ਹੈਗਾ। ਮੈਂ ਬੜੇ ਧਿਆਨ ਨਾਲ, ਬੜੇ ਤਰੀਕੇ ਨਾਲ ਫਿਲਮ ਦੇਖੀ, ਕਿਉਂਕਿ ਜਿਹੜੇ ਫਿਲਮ ਦੇ ਡਾਇਰੈਕਟਰ ਨੇ ਮੇਰੇ ਦੋਸਤ ਨੇ ਬਹੁਤ ਚੰਗੇ, ਪਰ ਇਸ ਫਿਲਮ ਨੇ ਮੈਨੂੰ ਨਿਰਾਸ਼ ਕੀਤਾ ਆ। ਪਰਫੋਰਮੈਂਸ ਦੀ ਗੱਲ ਕਰੀਏ, ਨਰੇਸ਼ ਕਥੂਰੀਆ ਜੀ ਰਾਈਟਰ ਤਾਂ ਚੰਗੇ ਹੈਗੇ ਹੈਗੇ ਨੇ, ਉਹਨਾਂ ਨੇ ਕਈ ਫਿਲਮਾਂ 'ਚ ਐਕਟਿੰਗ ਵੀ ਕੀਤੀ ਹੈ ਚੰਗੀ, ਪਰ ਮੈਨੂੰ ਐਂ ਲੱਗਿਆ ਕਿ ਇਸ ਫਿਲਮ ਦੇ ਵਿੱਚ ਜਾਂ ਉਹਨਾਂ ਦੀ ਜਿਹੜੀ ਮਤਲਬ ਪ੍ਰੋਨਾਂਸੀਏਸ਼ਨ ਹੈ, ਜਦੋਂ ਬੋਲਦੇ ਨੇ ਡਾਇਲੌਗਸ, ਉਹ ਇੰਨਾ ਕੁ ਕਾਹਲਾ ਬੋਲਦੇ ਨੇ, ਕੁਛ ਕੁ ਚੀਜ਼ਾਂ ਸਮਝ ਨਹੀਂ ਆਉਂਦੀਆਂ, ਸੋ ਉੱਥੇ ਹਿਊਮਰ ਨਹੀਂ ਪੈਦਾ ਹੁੰਦਾ। ਸੋ ਦੀਦਾਰ ਗਿੱਲ ਅਤੇ ਹਨੀ ਮੱਟੂ ਦੀ ਗੱਲ ਕਰੀਏ, ਬਹੁਤ ਵਧੀਆ ਐਕਟਰ ਨੇ, ਬਹੁਤ ਵਧੀਆ ਕੰਮ ਕਰਦੇ ਨੇ, ਪਰ ਮੈਨੂੰ ਥੋੜ੍ਹਾ ਜਿਹਾ ਮੇਰਾ ਪਰਸਨਲ ਦੇ ਵਿੱਚ ਇਹ ਲੱਗਿਆ ਕਿ ਮੈਨੂੰ ਨਾ ਥੋੜ੍ਹੇ ਜਿਹੇ ਡਿਸਇੰਟਰਸਟਡ ਲੱਗੇ, ਉਹ ਫਿੱਕੇ ਫਿੱਕੇ ਲੱਗੇ। ਉਹ ਗੱਲ ਨਹੀਂ ਆਈ ਜਿਹੜੀ ਉਹਨਾਂ ਨੇ ਪਿਛਲੀ ਫਿਲਮਾਂ 'ਚ ਆਪਾਂ ਨੂੰ ਮਤਲਬ ਕਿ ਆਪਾਂ ਦੇਖੀ ਹੋਈ ਹੈ, ਆਪਾਂ ਨੂੰ ਉਹਨਾਂ ਨੇ ਹਸਾਇਆ ਹੋਇਆ। ਈਵਨ ਕਿ ਮੈਂ ਤਾਂ ਇਹ ਗੱਲ ਕਰੂੰਗਾ ਕਿ ਹੈਪੀ ਖੁਸ਼ ਹੋ ਗਿਆ ਦੇ ਵਿੱਚ ਜੋ ਪਰਫੋਰਮੈਂਸ ਦਿੱਤੀ ਹੈ ਦੀਦਾਰ ਗਿੱਲ ਨੇ, ਉਦੋਂ ਵੱਧ ਹਾਸਾ ਉਹਨਾਂ ਦੇ ਰੀਲਾਂ ਦੇ ਵਿੱਚ ਆਉਂਦਾ ਹੈ ਜਿਹੜੀਆਂ ਉਹ ਇੰਸਟਾਗ੍ਰਾਮ 'ਤੇ ਪਾਉਂਦੇ ਨੇ। ਸੋ ਬਾਕੀ ਜਤਿੰਦਰ ਕੌਰ ਜੀ ਦਾ ਸੀਰੀਅਸ ਰੋਲ ਹੈ, ਗੁਰਪ੍ਰੀਤ ਭੰਗੂ ਜੀ ਦਾ ਮਤਲਬ ਸੈਂਸਟਿਵ ਰੋਲ ਹੈ, ਕੋਈ ਕਾਮੇਡੀ ਰੋਲ ਨਹੀਂ ਹੈਗਾ। ਗੁਰਿੰਦਰ ਮਕਨਾ, ਆਪਣਾ ਗੁਰਮੀਤ ਸਾਜਨ ਜੀ ਔਰ ਗੁਰਦਿਆਲ ਪਾਰਸ, ਬਾਕੀਆਂ ਨੇ ਸਾਰਿਆਂ ਨੇ ਆਪਣਾ ਨੋਰਮਲ ਛੋਟਾ ਛੋਟਾ ਕੰਮ ਹੈ। ਹਰਦੀਪ ਗਿੱਲ ਹੋਣਾ ਨੇ, ਉਹਨਾਂ ਨੇ ਕੰਮ ਕੀਤਾ ਆ। ਹਾਂ, ਜਿਹੜੇ ਬਣੇ ਨੇ, ਮੈਨੂੰ ਨਾ ਸੌਰੀ ਮੈਂ ਨਾਮ ਨਹੀਂ ਜਾਣਦਾ ਉਹਨਾਂ ਦਾ, ਨਾਮ ਪਿੱਛੇ ਅਤਰੀ ਪੈਂਦਾ ਹੈ, ਜਿਹੜੇ ਘੋੜੀ ਦਾ ਕੰਮ ਕਰਦੇ ਨੇ, ਜਿਹਨੂੰ ਠੱਗਿਆ ਜਾਂਦਾ SHO ਦੇ ਨਾਮ 'ਤੇ, ਉਹਨਾਂ ਦਾ ਮੈਨੂੰ ਕੰਮ ਚੰਗਾ ਲੱਗਿਆ, ਉਹਨਾਂ ਦੀ ਕੁਛ ਕੁ ਚੀਜ਼ਾਂ 'ਤੇ ਹਾਸਾ ਆਇਆ, ਪਰ ਉਸ ਤੋਂ ਇਲਾਵਾ ਮੈਨੂੰ ਨਾ ਇਸ ਫਿਲਮ ਨੇ ਨਿਰਾਸ਼ ਕੀਤਾ ਆ। ਫਿਲਮ ਦਾ ਮਿਊਜ਼ਿਕ ਠੀਕ ਠਾਕ ਹੀ ਹੈ, ਬਾਕੀ ਛੋਟੇ ਬਜਟ ਦੀ ਛੋਟੀ ਫਿਲਮ ਹੈ। ਮੈਨੂੰ ਲੱਗਿਆ ਸੀ ਕਿ ਸ਼ਾਇਦ ਕੰਟੈਂਟ ਬਹੁਤ ਹੈਵੀ ਹੋਊਗਾ, ਕਿ ਫਿਲਮ ਇੰਜੋਏਬਲ ਹੋਊਗੀ, ਪਰ ਫਿਲਮ ਦੇ 15 ਮਿੰਟਾਂ ਤੋਂ ਬਾਅਦ ਮੈਨੂੰ ਇਸ ਫਿਲਮ ਨੇ ਨਿਰਾਸ਼ ਕੀਤਾ ਆ। ਸਕਰੀਨ ਪਲੇ ਬਹੁਤ ਅੱਛਾ ਹੋਣਾ ਚਾਹੀਦਾ ਸੀ, ਡਾਇਰੈਕਸ਼ਨ ਹੋਰ ਅੱਛੀ ਹੋਣੀ ਚਾਹੀਦੀ ਸੀ। ਫਿਲਮ ਮਤਲਬ ਫਲੈਟ ਚੱਲਦੀ ਹੈ, ਇੱਕੋ ਟੋਪਿਕ 'ਤੇ ਅੱਗੇ ਫਿਲਮ ਚੱਲਦੀ ਹੈ, ਪਰ ਹਿਊਮਰ ਪੈਦਾ ਨਹੀਂ ਕਰ ਸਕੀ। ਕਿਤੇ ਵੀ ਮੈਨੂੰ ਖੁੱਲ੍ਹ ਕੇ ਹਾਸਾ ਨਹੀਂ ਆਇਆ, ਕਿਤੇ ਮੈਂ ਇੰਜੋਏ ਨਹੀਂ ਕੀਤਾ। ਕੁਛ ਹਲਕੇ ਹਲਕੇ ਫਨ ਮੂਮੈਂਟਸ ਹੈਗੇ ਨੇ, ਪਰ ਉਸ ਤੋਂ ਇਲਾਵਾ ਮੈਨੂੰ ਫਿਲਮ ਨੇ ਨਿਰਾਸ਼ ਕੀਤਾ। ਮੈਂ ਆਪਣੇ ਨਾਲ ਦੇ ਜਿਹੜੇ ਬੈਠੇ ਸੀ ਫਿਲਮ ਦੇਖਦੇ ਉਸ ਥੀਏਟਰ ਦੇ ਵਿੱਚ, ਅਸੀਂ ਤਕਰੀਬਨ 10 ਤੋਂ 12 ਜਾਣੇ ਸੀਗੇ। ਮੈਂ ਹਮੇਸ਼ਾ ਜਦੋਂ ਫਿਲਮ ਖਤਮ ਹੁੰਦੀ ਹੈ, ਮੈਂ ਨਾਲ ਦਿਆਂ ਨੂੰ ਚਾਰ ਪੰਜ ਜਣਿਆਂ ਨੂੰ ਪੁੱਛਦਾ ਹੁੰਦਾ ਕਿ ਤੁਹਾਨੂੰ ਫਿਲਮ ਕਿੱਦਾਂ ਲੱਗੀ, ਕਿਉਂਕਿ ਮੇਰਾ ਮਤਲਬ ਆਪਣਾ ਪਰਸਨਲ ਕੁਛ ਵਿਊ ਹੋਰ ਹੋ ਸਕਦਾ, ਲੋਕਾਂ ਦਾ ਕੁਛ ਹੋਰ ਸਕਦਾ। ਪਰ ਮੈਨੂੰ ਨਾਲ ਦਿਆਂ ਨੇ ਵੀ ਕਿਹਾ ਕਿ ਭਾਜੀ ਨਹੀਂ, ਮਜ਼ਾ ਨਹੀਂ ਆਇਆ, ਮਤਲਬ ਜੋ ਚੀਜ਼ ਸੋਚ ਕੇ ਆਏ ਸੀ ਉਹ ਹੈ ਨਹੀਂ ਸੀਗੀ, ਸਾਨੂੰ ਹਾਸਾ ਬਹੁਤ ਘੱਟ ਆਇਆ। ਅਸੀਂ ਕਾਮੇਡੀ ਫਿਲਮ ਦੇਖਣ ਆਏ ਸੀ, ਪਰ ਸਾਨੂੰ ਕਾਮੇਡੀ ਲੱਗੀ ਨਹੀਂ ਗੀ, ਕਿਉਂਕਿ ਸਾਨੂੰ ਜਿਹੜਾ ਹੈਗਾ ਸਕਰੀਨ ਪਲੇ ਸਟੋਰੀ ਜਿਹੜਾ ਹੈਗਾ ਬਹੁਤ ਮਾੜਾ ਲੱਗਿਆ। ਸੋ ਦੋਸਤੋ, ਇਹ ਫਿਲਮ ਮੈਨੂੰ ਲੱਗਦਾ ਨਹੀਂ ਕਿ ਬਾਕਸ ਆਫਿਸ ਤੇ ਕੰਮ ਕਰੂਗੀ। ਇਸ ਟੀਮ ਨੇ ਬਹੁਤ ਅੱਛੀਆਂ ਅੱਛੀਆਂ ਫਿਲਮਾਂ ਦਿੱਤੀਆਂ ਨੇ, ਪਰ ਮੈਨੂੰ ਲੱਗਦਾ ਹੈ ਕਿ ਅਗਰ ਇਸ ਫਿਲਮ ਦੇ ਵਿੱਚ ਐਕਟਰ ਕੋਈ ਹੋਰ ਹੁੰਦਾ, ਕੋਈ ਮਤਲਬ ਕਿ ਮੈਂ ਇਹ ਨਹੀਂ ਕਹਿੰਦਾ ਨਰੇਸ਼ ਕਥੂਰੀਆ ਜੀ ਮਾੜੇ ਐਕਟਰ ਨੇ, ਪਰ ਕੋਈ ਹੋਰ, ਉਹ ਰਾਈਟਰ ਨੇ ਬੇਸਿਕਲੀ, ਪ੍ਰੋਫੈਸ਼ਨਲੀ ਉਹ ਰਾਈਟਰ ਨੇ, ਪਰ ਜੇ ਕੋਈ ਹੋਰ ਐਕਟਰ ਚੰਗਾ ਹੁੰਦਾ ਜਿਹੜਾ ਮਤਲਬ ਕਿ ਕਾਮਿਕ, ਮਤਲਬ ਜਿਹਦੀ ਟਾਈਮਿੰਗ ਬਹੁਤ ਅੱਛੀ ਹੈ, ਤਾਂ ਮੈਨੂੰ ਲੱਗਦਾ ਕਿ ਉਹਨੇ ਹੋਰ ਇਸ ਚੀਜ਼ ਦੇ ਨੂੰ ਨਿਖਾਰ ਦੇਣਾ ਸੀ। ਪਰ ਕਹਿੰਦੇ ਹੁੰਦੇ ਨੇ ਜੇ ਸਕਰੀਨ ਪਲੇ ਮਾੜਾ ਆ ਜਾਂ ਮਤਲਬ ਉਸ ਚੀਜ਼ ਦਾ ਮੇਨ ਜਿਹੜਾ ਮਤਲਬ ਰੀੜ੍ਹ ਦੀ ਹੱਡੀ ਮਾੜੀ ਹੈ, ਤਾਂ ਅੱਗੇ ਐਕਟਰ ਵੀ ਕੀ ਕਰ ਲੈਣਗੇ। ਸੋ ਕੁੱਲ ਮਿਲਾ ਕੇ ਮੈਂ ਫਿਲਮ ਨੂੰ ਸਿਰਫ 2 ਸਟਾਰ ਦੇਊਂਗਾ ਜੀ, ਅਤੇ ਉਮੀਦ ਹੈ ਕਿ ਇਹ ਟੀਮ ਦੁਬਾਰਾ ਮਿਹਨਤ ਕਰਕੇ ਕੋਈ ਚੰਗੀ ਫਿਲਮ ਲੈ ਕੇ ਆਊਗੀ। ਸੋ ਇੰਨੀ ਗੱਲ ਕਰਦਾ ਹੋਇਆ ਮੈਂ ਤੁਹਾਡੇ ਤੋਂ ਵਿਦਾ ਲੈਣਾ। ਸਤਿ ਸ਼੍ਰੀ ਅਕਾਲ।